ਉਹਨਾਂ ਨੂੰ ਅਸ਼ੀਰਵਾਦ ਦਿੱਤਾ ਭਾਈ ਮਰਦਾਨਾ ਜੀ। ਭਾਈ ਮਰਦਾਨਾ ਜੀਆਂ ਨੇ ਬੇਬੇ ਨਾਨਕੀ ਜੀਆਂ ਨੂੰ ਜਦੋਂ ਮਿਲੇ ਤੇ ਬੇਬੇ ਨਾਨਕੀ ਹੁਣ ਪੁੱਛਦੀ ਹੈ, ਮਰਦਾਨਾ ਜੀ ਸੁਣਾਓ ਤਲਵੰਡੀ ਦਾ ਕੀ ਹਾਲ ਹੈ, ਮੇਰੀ ਮਾਂ ਦਾ, ਮੇਰੇ ਪਿਤਾ ਦਾ ਕੀ ਹਾਲ ਹੈ, ਰਾਏ ਬੁਲਾਰ ਜੀ ਦਾ ਕੀ ਹਾਲ ਹੈ। ਇਸ ਤਰ੍ਹਾਂ ਸਾਰਿਆਂ ਦਾ ਜਦੋਂ ਹਾਲ ਚਾਲ ਪੁੱਛਿਆ ਤੇ ਪੁੱਛਣਾ ਕੀਤਾ ਵੀ ਤੁਸੀਂ ਅੱਜ ਕਿਵੇਂ ਦਰਸ਼ਨ ਦਿੱਤੇ, ਤੇ ਭਾਈ ਮਰਦਾਨਾ ਉਸ ਵੇਲੇ ਆਖਦਾ ਹੈ ਕਿ ਨਾਨਕੀ, ਤੁਹਾਡੇ ਪਿਤਾ ਜੀ ਨੂੰ ਇਸ ਗੱਲ ਦਾ ਪਤਾ ਲੱਗਾ ਹੈ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਫਕੀਰ ਬਣ ਗਏ। ਮੈਂ ਮਹਾਰਾਜ ਦਾ ਪਤਾ ਕਰਨ ਵਾਸਤੇ ਆਇਆ ਹਾਂ, ਮੈਨੂੰ ਪਿਤਾ ਜੀ ਨੇ ਭੇਜਣਾ ਕੀਤਾ ਹੈ, ਤੇ ਤੁਸੀਂ ਦੱਸੋ ਵੀ ਮਹਾਰਾਜ ਕਿੱਥੇ ਨੇ, ਨਹੀਂ ਤੇ ਤੁਸੀਂ ਸੁਣਾ ਦਿਓ ਇੱਥੇ ਦਾ ਹਾਲ ਕੀ ਹੈ, ਮੈਂ ਜਾ ਕੇ ਤੁਹਾਡੇ ਪਿਤਾ ਨੂੰ ਕਹਿ ਦਿਆਂਗਾ। ਤੇ ਬੇਬੇ ਨਾਨਕੀ ਉਸ ਵੇਲੇ ਆਖਣਾ ਕੀਤਾ, ਇੱਥੋਂ ਦਾ ਤੇ ਹਾਲ ਜੈਸਾ ਤੁਸੀਂ ਦੇਖ ਰਹੇ ਹੋ ਉਹ ਤੇ ਵੇਖ ਹੀ ਰਹੇ ਹੋ।